ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਸਚਾਈ ਦੇ ਰਸਤੇ ਉੱਪਰ ਲਗਾਤਾਰ ਚੱਲਦੇ ਰਹੋ, ਕਿਸੇ ਦੀ ਪਰਵਾਹ ਨਾ ਕਰੋ। ਦੋਸਤੋ, ਅੱਜ ਦੇ ਸਮੇਂ ਵਿੱਚ ਝੂਠ ਪ੍ਰਧਾਨ ਹੈ। ਸਚਾਈ ਪ੍ਰਗਟ ਕਰਨ ਵਾਲੇ ਆਦਮੀ ਨੂੰ ਲੋਕ ਮੂਰਖ ਸਮਝਦੇ ਹਨ। ਅਸਲ ਵਿੱਚ ਉਹਨਾਂ ਲੋਕਾਂ ਦਾ ਕੋਈ ਕਸੂਰ ਨਹੀਂ ਹੈ, ਕਿਉਂਕਿ ਝੂਠੀਆਂ ਕਹਾਣੀਆਂ ਉਹਨਾਂ ਦੇ ਖੂਨ ਦਾ ਹਿੱਸਾ ਬਣ ਚੁੱਕੀਆਂ ਹਨ। ਆਮ ਲੋਕਾਂ ਵਾਂਗ ਮੈਂ ਵੀ ਪਹਿਲਾਂ ਦਰੱਖਤਾਂ, ਸਰੋਵਰਾਂ ਜਾਂ ਬਿਲਡਿੰਗਾਂ ਵਿੱਚ ਕਿਸੇ ਸ਼ਕਤੀ ਨੂੰ ਮੰਨਦਾ ਸੀ, ਪਰ ਜਦ ਮੈਨੂੰ ਗੁਰਬਾਣੀ ਵਿੱਚੋਂ ਗਿਆਨ ਹੋ ਗਿਆ ਤਾਂ ਇਹ ਸਭ ਕੁਝ ਮੈਨੂੰ ਪਤਾ ਲੱਗਿਆ ਕਿ ਇਹ ਸਭ ਕੁਝ ਝੂਠ ਹੈ, ਤਾਂ ਮੈਂ ਇਹ ਸੱਚਾਈ ਲੋਕਾਂ ਕੋਲ ਦੱਸਣ ਲੱਗਾ, ਜਿਸ ਨੂੰ ਸੁਣ ਕੇ ਬਹੁਤ ਸਾਰੇ ਲੋਕ ਮੇਰਾ ਵਿਰੋਧ ਕਰਨ ਲੱਗ ਪਏ। ਫਿਰ ਮੈਂ ਲੋਕਾਂ ਦੀ ਮਾਨਸਿਕਤਾ ਨੂੰ ਚੈੱਕ ਕੀਤਾ ਅਤੇ ਉਹਨਾਂ ਦੇ ਗਿਆਨ ਦਾ ਲੈਵਲ ਦੇਖਿਆ। ਮੈਨੂੰ ਪਤਾ ਲੱਗਿਆ ਕਿ ਇਹ ਲੋਕ ਆਪਣੀ ਅਗਿਆਨਤਾ ਵੱਸ ਮੇਰਾ ਵਿਰੋਧ ਕਰ ਰਹੇ ਹਨ। ਫਿਰ ਮੈਂ ਇਹਨਾਂ ਲੋਕਾਂ ਦੀ ਪਰਵਾਹ ਕਰਨੀ ਬੰਦ ਕਰ ਦਿੱਤੀ ਅਤੇ ਪੂਰਾ ਨਿਧੜਕ ਹੋ ਕੇ ਆਪਣੀ ਗੱਲ ਇੱਕ ਵੀਡੀਓ ਬਣਾ ਕੇ ਕਹਿਣ ਲੱਗਾ। ਮੈਂ ਅੱਜ ਤੱਕ ਲਗਭਗ ਡੇਢ ਸੌ ਵੀਡੀਓ ਬਣਾ ਕੇ YouTube ਅਤੇ ਫੇਸਬੁੱਕ ਉੱਪਰ ਪਾ ਚੁੱਕਿਆ ਹਾਂ, ਜਿਹੜੀਆਂ ਕਿ ਮੇਰੀ ਵੀਡੀਓ ਨੂੰ ਲਗਭਗ ਇੱਕ ਲੱਖ ਲੋਕਾਂ ਤੋਂ ਵੱਧ ਸੁਣ ਚੁੱਕੇ ਹਨ ਅਤੇ ਬਹੁਤ ਲੋਕਾਂ ਨੇ ਮੇਰੀਆਂ ਵੀਡੀਓ ਨੂੰ ਪਸੰਦ ਕੀਤਾ ਹੈ। ਮੈਂ ਕਹਿੰਦੇ ਕਹਾਉਂਦੇ ਕਥਾਵਾਚਕਾਂ ਦੀਆਂ ਵੀਡੀਓ ਦਾ ਆਪਰੇਸ਼ਨ ਕਰ ਚੁੱਕਿਆ ਹਾਂ। ਮੈਂ ਬਹੁਤ ਸਾਰੇ ਬਾਬਿਆਂ ਦੇ ਪਖੰਡਵਾਦ ਨੂੰ ਲੋਕਾਂ ਦੇ ਸਾਹਮਣੇ ਲਿਆਂਦਾ ਹੈ। ਮੈਂ ਭਾਈ ਮਨੀ ਸਿੰਘ, ਭਾਈ ਨੰਦ ਲਾਲ, ਬਾਬਾ ਦੀਪ ਸਿੰਘ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ ਆਪਣੇ ਵਿਚਾਰ ਦੇ ਚੁੱਕਿਆ ਹਾਂ। ਜਿਹੜੇ ਆਦਮੀ ਪਹਿਲਾਂ ਮੇਰਾ ਵਿਰੋਧ ਕਰਦੇ ਸਨ ਜਾਂ ਕਿੰਤੂ ਪਰੰਤੂ ਕਰਦੇ ਸਨ, ਹੁਣ ਉਹ ਵੀ ਸ਼ਾਂਤ ਹੋ ਗਏ ਹਨ ਅਤੇ ਹੁਣ ਉਹਨਾਂ ਦੀ ਮੇਰੇ ਖਿਲਾਫ ਬੋਲਣ ਦੀ ਹਿੰਮਤ ਹੀ ਨਹੀਂ ਪੈਂਦੀ। ਮੈਂ ਬਾਕੀ ਵੀਰਾਂ ਨੂੰ ਵੀ ਇਹੋ ਸਲਾਹ ਦੇਵਾਂਗਾ ਕਿ ਸੱਚ ਬੋਲਣ ਤੋਂ ਕਦੀ ਵੀ ਡਰਨਾ ਨਹੀਂ ਚਾਹੀਦਾ।
ਜੇਕਰ ਸਾਡੇ ਗੁਰੂ ਸਾਹਿਬਾਨ ਵੀ ਸੱਚ ਬੋਲਣ ਤੋਂ ਡਰਦੇ ਰਹਿੰਦੇ ਤਾਂ ਅੱਜ ਆਪਾਂ ਉਹਨਾਂ ਨੂੰ ਕਦੇ ਵੀ ਯਾਦ ਨਹੀਂ ਸੀ ਕਰਨਾ। ਕਹਿਣ ਦਾ ਮਤਲਬ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ। ਇਹਨਾਂ ਲੋਕਾਂ ਦੀ ਪਰਵਾਹ ਕੀਤੇ ਬਿਨਾਂ ਸੱਚਾਈ ਦੇ ਰਸਤੇ ਉੱਪਰ ਲਗਾਤਾਰ ਅੱਗੇ ਵੱਧਦੇ ਰਹੋ। ਤੁਸੀਂ ਹਾਥੀ ਨੂੰ ਕਦੀ ਪਿੰਡ ਵਿੱਚ ਆਇਆ ਦੇਖਿਆ ਹੋਵੇਗਾ ਕਿ ਉਸਨੂੰ ਕੁੱਤੇ ਜਿੰਨੇ ਮਰਜ਼ੀ ਭੌਂਕੀ ਜਾਣ, ਪਰ ਉਹ ਬਿਨਾਂ ਇਹਨਾਂ ਕੁੱਤਿਆਂ ਦੀ ਪਰਵਾਹ ਕੀਤੇ ਬਿਨਾਂ ਅੱਗੇ ਤੁਰਦਾ ਜਾਂਦਾ ਹੈ। ਸੱਚ ਇਹਨਾਂ ਲੋਕਾਂ ਦੇ ਖੂਨ ਸੱਚ ਇਹਨਾਂ ਲੋਕਾਂ ਦੇ ਸੂਲਾਂ ਵਾਂਗ ਚੁੱਭਦਾ ਹੈ, ਪਰ ਝੂਠ ਨੂੰ ਇਹ ਲੋਕ ਬਹੁਤ ਜਲਦੀ ਹਜ਼ਮ ਕਰ ਲੈਂਦੇ ਹਨ। ਕਾਰਨ ਇਹ ਹੈ ਕਿ ਕੁਝ ਲੋਕਾਂ ਦੇ ਝੂਠ ਇਹਨਾਂ ਦੇ ਦਿਮਾਗ ਦੇ ਅੰਦਰ ਕੁਝ ਲੋਕਾਂ ਨੇ ਇੰਨਾ ਤੁੰਨ ਤੁੰਨ ਕੇ ਭਰ ਦਿੱਤਾ ਹੈ ਕਿ ਝੂਠ ਇਹਨਾਂ ਦੇ ਖੂਨ ਦਾ ਹਿੱਸਾ ਹੀ ਬਣ ਗਿਆ ਹੈ। ਇਹ ਲੋਕ ਸੱਚ ਅਤੇ ਝੂਠ ਦੀ ਪਛਾਣ ਕਰਨਾ ਹੀ ਭੁੱਲ ਗਏ ਹਨ। ਜਿੰਨਾ ਚਿਰ ਇਹ ਲੋਕ ਗੁਰਬਾਣੀ ਨੂੰ ਅਰਥਾਂ ਸਮੇਤ ਨਹੀਂ ਸਮਝਦੇ ਤਾਂ ਇਹ ਇੱਥੇ ਹੀ ਝੂਠ ਵਿੱਚ ਉਲਝੇ ਰਹਿਣਗੇ। ਉਮੀਦ ਹੈ ਕਿ ਪਰਮਾਤਮਾ ਇਹਨਾਂ ਦੀ ਬੁੱਧੀ ਦਾ ਵਿਕਾਸ ਕਰੇਗਾ ਅਤੇ ਇਹ ਸੱਚ ਅਤੇ ਝੂਠ ਦੀ ਪਛਾਣ ਕਰਨਾ ਸਿੱਖ ਲੈਣਗੇ। ਸੋ ਦੋਸਤੋ, ਜੇਕਰ ਆਪ ਜੀ ਨੂੰ ਮੇਰੀ ਗੱਲਬਾਤ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ subscribe ਕਰੋ, ਵੀਡੀਓ ਨੂੰ ਪਸੰਦ ਕਰੋ ਅਤੇ ਇਸ ਨੂੰ ਅੱਗੇ ਸ਼ੇਅਰ ਕਰੋ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।